ਖਰਾਬ ਹੋ ਚੁੱਕਿਆ ਪਿਆਰ ਦਾ ਨਾਮ। ਪਿਆਰ ਇਹ ਆ ਕਿ ਪਿਆਰ ਉਹ ਸੀ ਜਿਹੜਾ ਪ੍ਰਭੂ ਯਿਸੂ ਮਸੀਹ ਨੇ ਕੀਤਾ। ਕਿਹੜਾ ਸੀਗਾ? ਪ੍ਰਭੂ ਯਿਸੂ ਮਸੀਹ ਨੇ ਆਪਣਾ ਆਪ ਸਾਡੇ ਲਈ ਕੁਰਬਾਨ ਕਰਤਾ। ਉਹਨਾਂ ਨੇ ਆਪਣੀ ਇੱਕ ਇੱਕ ਬੂੰਦ ਤੱਕ ਆਪਣੇ ਲਹੂ ਦੀ ਬਹਾਤੀ। ਲੇਕਿਨ ਅੱਜ ਕੱਲ ਦੇ ਬੱਚੇ ਕਹਿੰਦੇ ਨੇ ਵੀ ਅਸੀਂ ਪਿਆਰ ਕਰਦੇ ਹਾਂ। ਉਹ ਭੁੱਲ ਜਾਂਦੇ ਨੇ ਪ੍ਰਭੂ ਯਿਸੂ ਮਸੀਹ ਦਾ ਪਿਆਰ ਤਾਂ ਦੂਰ ਆ, ਉਹ ਮਾਂ-ਬਾਪ ਦਾ ਪਿਆਰ ਹੀ ਭੁੱਲ ਜਾਂਦੇ ਨੇ 2 ਮਿੰਟ ਦੇ ਪਿਆਰ ਦੇ ਲਈ। ਉਹ ਜਿਹੜੇ ਸਾਰੀ ਉਮਰ ਮਾਂ-ਬਾਪ ਨੇ ਤੁਹਾਨੂੰ ਛੋਟਿਆਂ ਨੂੰ, ਪਹਿਲਾਂ ਮਾਂ ਨੇ 9 ਮਹੀਨੇ ਆਪਣੇ ਤੁਹਾਨੂੰ ਗਰਭ 'ਚ ਰੱਖਿਆ, ਉਹਨੇ ਫਿਰ ਤੁਹਾਨੂੰ ਸਾਂਭਿਆ ਇੱਕ ਸਾਲ। ਉਹ ਆਪ ਜਦੋਂ ਰਾਤ ਨੂੰ ਬਾਥਰੂਮ ਕਰਦੇ ਸੀ, ਆਪ ਉਹ ਗਿੱਲੀ ਜਗ੍ਹਾ ਤੇ ਪੈ ਜਾਂਦੀ ਸੀ ਮਾਂ, ਤੇ ਸਾਨੂੰ ਕਿੱਥੇ ਪਾਉਂਦੀ ਸੀ ਉਹ? ਬੋਲੋ, ਕਿੱਥੇ ਪਾਉਂਦੀ ਸੀ? ਸੁੱਕੀ ਜਗ੍ਹਾ ਤੇ। ਲੇਕਿਨ ਕੁਝ ਨੌਜਵਾਨ, ਪਤਾ ਨਹੀਂ ਪ੍ਰਭੂ ਅੱਜ ਕਿਉਂ ਕਢਾ ਰਿਹਾ, ਸ਼ਾਇਦ ਕਿਸੇ ਨਾਲ ਕੋਈ ਗੱਲ ਹੋ ਰਹੀ ਆ, ਉਹ 2 ਮਿੰਟ ਦੇ ਪਿਆਰ ਦੇ ਚੱਕਰਾਂ 'ਚ ਆਪਣੇ ਮਾਂ-ਬਾਪ ਦੇ ਰਿਸ਼ਤੇ ਨੂੰ ਵੀ ਖਤਮ ਕਰ ਦਿੰਦੇ ਨੇ। ਭੁੱਲ ਜਾਂਦੇ ਨੇ ਆਪਣੇ ਬਾਪ ਦੇ ਪਿਆਰ ਨੂੰ ਕਿ ਮੇਰੇ ਬਾਪ ਨੇ ਕਿੱਦਾਂ ਦਿਹਾੜੀਆਂ ਕਰ ਕਰਕੇ ਮੇਰੇ ਮੂੰਹ ਦੇ ਵਿੱਚ ਲਿਆ ਕੇ ਅੰਨ ਪਾਇਆ। ਭੁੱਲ ਜਾਂਦੇ ਨੇ ਉਸ ਪਿਆਰ ਨੂੰ ਕਿ ਮੇਰੀ ਮਾਂ ਨੇ ਕਿੱਦਾਂ ਮੇਰੇ ਸਰੀਰ ਨੂੰ ਸਾਫ਼ ਰੱਖਿਆ, ਕਿੱਦਾਂ ਉਹਨੇ ਮੇਰੇ ਹੱਥ ਪੈਰ ਧੋਤੇ। ਬਸ ਉਹਨਾਂ ਨੂੰ ਸਿਰਫ ਉਹ 2 ਮਿੰਟ ਦਾ ਪਿਆਰ ਨਜ਼ਰ ਆਉਂਦਾ, ਉਸ ਪਿਆਰ ਦੇ ਲਈ ਆਪਣੇ ਮਾਂ-ਬਾਪ ਨੂੰ ਛੱਡ ਜਾਂਦੇ ਆ। ਪ੍ਰਭੂ ਯਿਸੂ ਮਸੀਹ ਨੂੰ ਤਾਂ ਹਲੇ ਪਹਿਲਾਂ ਤਾਂ ਪਿਆਰ ਸ਼ੁਰੂ ਕਿੱਥੋਂ ਹੁੰਦਾ? ਘਰ ਚੋਂ ਜਾਂ ਬਾਹਰੋਂ? ਘਰ ਚੋਂ ਹੁੰਦਾ ਨਾ ਫਿਰ। ਸੋ ਇਸ ਲਈ ਪਤਾ ਨਹੀਂ ਜੋ ਸ਼ਬਦ ਦਿੱਤਾ ਪ੍ਰਭੂ ਨੇ ਮੈਂ ਬੋਲਤੇ, ਤੋ ਕਿਸੇ ਨੇ ਆਪਣੇ ਉਹ ਤੇ ਨਹੀਂ ਲੈ ਕੇ ਜਾਣੇ ਇਹਨਾਂ ਨੂੰ ਦਿਮਾਗ ਤੇ, ਠੀਕ ਆ? ਲੇਕਿਨ ਪਿਆਰ ਉਹ ਸੀ, ਕੀ ਭਜਨ ਗਾ ਰਹੇ ਸੀ ਆਪਾਂ? तेरे प्यार की ये वफा थी कि ਮੇਰਾ, ਮੇਰਾ, ਮੇਰਾ। ਪ੍ਰਭੂ ਯਿਸੂ ਮਸੀਹ ਨੇ, ਮੈਂ ਤਾਂ ਇਹ ਸੋਚਦਾ ਹੁੰਦਾ ਕਿ ਮੇਰੇ ਨਾਲ ਪਿਆਰ ਕੀਤਾ। ਕਿੱਥੇ ਇੱਕ ਨਾਲੀ ਦੇ ਵਿੱਚ ਦਾਰੂ ਪੀ ਕੇ ਡਿੱਗਿਆ ਹੋਇਆ ਬੰਦਾ ਅੱਜ ਪ੍ਰਭੂ ਨੇ ਇੱਥੇ ਤੁਹਾਡੇ ਸਾਹਮਣੇ ਖੜਾ ਕੀਤਾ ਹੋਇਆ। ਮੇਰੀ ਔਕਾਤ ਹੈ ਸੀ ਇੱਥੇ ਖੜਨ ਦੀ? ਤੁਹਾਨੂੰ ਲੱਗਦਾ ਕਿ ਮੇਰੀ ਔਕਾਤ ਸੀਗੀ? ਮੈਂ ਸੋਚਦਾ ਹੁੰਦਾ, ਪਰਮੇਸ਼ਵਰ, ਮੈਂ ਉਹ ਇਨਸਾਨ ਆ ਜਿਹਨੂੰ ਪਿੰਡ ਦੇ ਲੋਕ ਐ ਕਹਿ ਕੇ ਜਾਂਦੇ ਸੀ, ਕਮਲਾ, ਇਹਨੇ ਹੁਣ ਮਰ ਜਾਣਾ। ਲੇਕਿਨ ਉਹਦਾ ਪਿਆਰ ਸੀਗਾ, ਉਹਨੇ ਪਿਆਰ ਕੀਤਾ ਮੇਰੇ ਨਾਲ ਕਿ ਮੈਨੂੰ ਅੱਜ ਇੱਥੇ ਤੁਹਾਡੇ ਸਾਹਮਣੇ ਖੜਾ ਕੀਤਾ ਹੋਇਆ।
ਕਿਉਂ? ਕਿਉਂਕਿ ਪ੍ਰਭੂ ਯਿਸੂ ਮਸੀਹ ਨਹੀਂ ਚਾਹੁੰਦੇ ਕਿ ਸਾਡੇ ਵਿੱਚੋਂ ਕੋਈ ਵੀ ਸਰੀਰ ਨਾਸ਼ ਹੋਵੇ। ਚਾਹੁੰਦੇ ਪ੍ਰਭੂ ਕੋਈ ਸਰੀਰ ਨਾਸ਼ ਹੋਵੇ? ਚਾਹੇ ਤੁਹਾਡਾ ਕੋਈ ਪਰਿਵਾਰ ਦਾ, ਚਾਹੇ ਤੁਹਾਡਾ ਕੋਈ ਘਰ ਦਾ, ਕੋਈ ਵੀ ਆ, ਪ੍ਰਭੂ ਨਹੀਂ ਚਾਹੁੰਦੇ ਕਿ ਉਹ ਨਾਸ਼ ਹੋਵੇ, ਕਿਉਂਕਿ ਉਹ ਪਿਆਰ ਕਰਦੇ ਨੇ। ਕਿਉਂ ਪਿਆਰ ਕਰਦੇ ਨੇ? ਕਿਉਂਕਿ ਅਸੀਂ ਉਹਨਾਂ ਦੇ ਕਾਹਦੀ ਰਚਨਾ? ਕਾਹਦੀ? ਦੇਖੋ, ਅੱਜ ਕੱਲ ਛੋਟੇ ਬੱਚੇ ਡਰਾਇੰਗ ਕਰਦੇ ਆ ਨਾ, ਉਹ ਚਾਹੇ ਖਾਲੀ ਐ ਕਾਟੇ ਮੂਟੇ ਹੀ ਮਾਰ ਦੇਣ, ਉਹਨਾਂ ਨੂੰ ਸੋਹਣੀ ਲੱਗਦੀ ਆ ਉਹੀ। ਤੁਸੀਂ ਪਾੜ ਕੇ ਦਿਖਾਇਓ ਉਹਨਾਂ ਦੇ ਕਾਟੇ ਮੂਟੇ ਮਾਰੇ ਹੋਏ, ਬੱਚਾ ਰੋਣ ਲੱਗ ਜੂਗਾ ਵੀ ਮੈਂ ਤਾਂ ਇੰਨੀ ਸੋਹਣੀ ਡਰਾਇੰਗ ਕੀਤੀ ਸੀਗੀ, ਚਾਹੇ ਉਹ ਕਾਟੇ ਮੂਟੇ ਹੀ ਮਾਰੇ ਹੋਣ। ਜਿਹੜੀ ਸਾਡੇ ਹੱਥਾਂ ਨਾਲ ਚੀਜ਼ ਬਣਾਈ ਹੋਈ ਆ, ਤੁਸੀਂ ਘਰ ਆਪਣੇ ਹੱਥਾਂ ਨਾਲ ਬਣਾਉਂਦੇ ਹੋ, ਜਦੋਂ ਉਹ ਟੁੱਟਦਾ ਤੁਹਾਨੂੰ ਦੁੱਖ ਲੱਗਦਾ? ਬੋਲੋ, ਲੱਗਦਾ? ਲੱਗਦਾ ਜਾਂ ਨਹੀਂ ਲੱਗਦਾ? ਤੁਸੀਂ ਕੋਈ ਵੀ ਚੀਜ਼ ਘਰ ਦੇ ਵਿੱਚ ਲੈ ਕੇ ਆਉਂਦੇ ਹੋ, ਚਾਹੇ ਉਹ ਇੱਕ ਸ਼ੀਸ਼ਾ ਹੀ ਕਿਉਂ ਨਹੀਂ, ਚਾਹੇ ਉਹ ਕੋਈ ਭਾਂਡਾ, ਜਦੋਂ ਡਿੱਗਦਾ ਨਾ, ਇੱਕ ਵਾਰ ਭੈਣਾਂ ਦੇ ਦਿਲ ਤੋਂ ਹਾਂ ਗਿਆ ਗਲਾਸ ਮੇਰਾ, ਹੈ ਨਾ? ਕਿਉਂਕਿ ਤੁਸੀਂ ਕਾਹਦੇ ਨਾਲ ਲੈ ਕੇ ਆਏ? ਆਪਣੇ ਹੱਥਾਂ ਨਾਲ ਖਰੀਦ ਕੇ ਲੈ ਕੇ ਆਏ ਹੋ। ਹੁੰਦਾ ਨਾ ਏਦਾਂ? ਇਸੇ ਤਰ੍ਹਾਂ ਰੱਬ ਨੂੰ ਦੁੱਖ ਲੱਗਦਾ ਜਦੋਂ ਅਸੀਂ ਡਿੱਗਦੇ ਆ ਪਾਪ ਦੇ ਵਿੱਚ। ਕਿਉਂ? ਕਿਉਂਕਿ ਅਸੀਂ ਉਹਦੇ ਕਾਹਦੀ ਬਣਾਏ ਹੋਏ ਆ? ਉਹਦੇ ਹੱਥਾਂ ਦੀ ਬਣਾਈ ਹੋਈ ਰਚਨਾ ਸੀ। ਉਹ ਪਿਆਰ ਸਾਨੂੰ ਤਾਂ ਹੀ ਕਰਦਾ ਕਿਉਂਕਿ ਉਹਨੇ ਸਾਨੂੰ ਆਪਣੇ ਹੱਥਾਂ ਨਾਲ ਬਣਾਇਆ। ਜਦੋਂ ਅਸੀਂ ਡਿੱਗਦੇ ਆ ਪਾਪ 'ਚ, ਚੋਰੀ 'ਚ, ਵੈਰ 'ਚ, ਵਿਰੋਧ 'ਚ, ਕ੍ਰੋਧ 'ਚ, ਨਫ਼ਰਤ 'ਚ, ਜਾਂ ਆਪਣੀਆਂ ਅੱਖਾਂ ਰਾਹੀਂ ਕੁਝ ਗਲਤ ਦੇਖਦੇ ਆ। ਇੱਥੇ ਖੜ ਕੇ ਬੰਦਾ ਝੂਠ ਨਹੀਂ ਬੋਲ ਸਕਦਾ। ਮੈਨੂੰ ਬਹੁਤ ਘਟੀਆ ਆਦਤ ਸੀਗੀ ਇਹ, ਮੈਂ ਸਹੀ ਨਿਗਾਹ ਨਾਲ ਨਹੀਂ ਦੇਖਦਾ ਸੀਗਾ ਭੈਣਾਂ ਨੂੰ। ਸੱਚ ਆ ਇਹ, ਕੋਈ ਝੂਠ ਨਹੀਂ ਆ। ਇੱਥੇ ਖੜ ਕੇ ਬੰਦਾ ਝੂਠ ਬੋਲ ਹੀ ਨਹੀਂ ਸਕਦਾ। ਰਿਲੇਟਡ ਰਹਿਣ ਕਰਕੇ ਕੁਝ ਹੋਰ ਲਾ ਲਓ, ਜਿੱਦਾਂ ਮਰਜ਼ੀ, ਮੈਂ ਨਹੀਂ ਜਾਣਦਾ। ਮੇਰੀ ਵਾਈਫ ਨੂੰ ਵੀ ਪਤਾ, ਦੀਦੀ ਨੂੰ ਵੀ ਪਤਾ ਸੀ ਇਸ ਚੀਜ਼ ਦਾ। ਸੱਚਾਈ ਹੈ ਮੇਰੇ ਜੀਵਨ ਦੀ। ਕੱਲਾ ਇੱਕ ਦਾਰੂ ਦਾ ਮੈਨੂੰ ਨਸ਼ਾ ਨਹੀਂ ਸੀ। ਕਿਉਂ ਦੱਸ ਰਿਹਾ ਹੈ ਮੈਂ? ਕਿਉਂਕਿ ਤਾਂ ਕਿ ਅਸੀਂ ਜਾਣੀਏ ਕਿ ਜਦੋਂ ਅਸੀਂ ਪਰਮੇਸ਼ਵਰ ਦੇ ਅੱਗੇ ਸਭ ਕੁਝ ਕਬੂਲ ਕਰਦੇ ਹਾਂ ਕਿ ਹਾਂ ਪਰਮੇਸ਼ਵਰ, ਮੈਂ ਆਹ ਗਲਤੀਆਂ ਕੀਤੀਆਂ ਨੇ, ਮੇਰੀਆਂ ਬਖਸ਼ ਦੇ, ਫਿਰ ਉਹ ਸਾਡੀਆਂ ਗਲਤੀਆਂ ਮਾਫ ਕਰਦਾ, ਕਿਉਂਕਿ ਅਸੀਂ ਉਹਦੇ ਹੱਥਾਂ ਦੀ ਬਣਾਈ ਹੋਈ ਰਚਨਾ। ਨਹੀਂ ਦੇਖਦਾ ਸੀ ਮੈਂ ਕਿਸੇ ਨੂੰ ਸਹੀ ਨਿਗਾਹ ਨਾਲ, ਨਹੀਂ ਸੀਗੀਆਂ ਅੱਖਾਂ ਪਵਿੱਤਰ, ਪਰ ਪ੍ਰਭੂ ਨੇ ਇਹੋ ਜਿਹਾ ਪ੍ਰੇਮ ਕੀਤਾ, ਉਹਨੇ ਆਪਣੀ ਇੱਕ ਇੱਕ ਬੂੰਦ ਮੇਰੀਆਂ ਅੱਖਾਂ ਵਿੱਚ ਆਪਦੇ ਲਹੂ ਦੀ ਪਾਤੀ। ਜਿਹੜੀਆਂ ਅੱਖਾਂ ਗਲਤ ਦੇਖਦੀਆਂ ਸੀ, ਅੱਜ ਉਹੀ ਅੱਖਾਂ ਜਿਹੜੇ ਚੀਜ਼ ਸਹੀ ਦੇਖਣ ਦੀ ਆ, ਉਹ ਸਹੀ ਦੇਖਣਾ ਸ਼ੁਰੂ ਕਰਤਾ ਇਹਨਾਂ ਨੇ। ਇਹ ਸੱਚਾਈ ਆ। ਸਾਡੇ ਵਿੱਚ ਵੀ ਬਹੁਤ ਬੈਠੇ ਹੋਣਗੇ, ਮੈਂ ਕਿਸੇ ਨੂੰ ਇਲਜ਼ਾਮ ਨਹੀਂ ਲਾ ਰਿਹਾ, ਮੈਂ ਤਾਂ ਆਪਣੀ ਸੱਚਾਈ ਦੱਸ ਰਿਹਾ ਤੁਹਾਨੂੰ।
ਸੋ ਇਸ ਲਈ ਜੋ ਕੁਝ ਹੁੰਦਾ, ਅੱਜ ਖਾਸ ਆ ਉਹਦੇ ਪਿਆਰ, ਉਹਦੀ ਵਫਾ ਨੂੰ ਯਾਦ ਕਰਨ ਦਾ ਦਿਨ। ਕੀ ਕੀਤਾ ਸੀ ਪ੍ਰਭੂ ਨੇ ਅੱਜ? ਆਪਣੇ ਆਪ ਨੂੰ ਕੀ ਕੀਤਾ ਸੀ ਉਹਨੇ? ਕੀ ਕੀਤਾ ਸੀ? ਕਾਹਦੇ ਲਈ? ਤਾਂ ਕਿ ਜੋ ਅਸੀਂ ਇਹ ਕੁਝ ਕਰ ਰਹੇ ਹਾਂ ਨਾ, ਅਸੀਂ ਇਹਨਾਂ ਚੀਜ਼ਾਂ ਚੋਂ ਕੀ ਆ ਜਾਈਏ? ਬਾਹਰ ਆ ਜਾਈਏ ਔਰ ਹਮੇਸ਼ਾ ਲਈ ਪਰਮੇਸ਼ਵਰ ਦੇ ਨਾਲ ਜੁੜੇ ਰਹੀਏ। ਤੁਹਾਨੂੰ ਪਤਾ ਹੈ ਅੱਜ 1 ਤਰੀਕ ਆ? ਕਿੰਨਿਆਂ ਨੂੰ ਪਤਾ ਅੱਜ 1 ਤਰੀਕ ਆ? ਤੁਹਾਨੂੰ ਪਤਾ ਹੈ ਮਹੀਨਾ ਕਿਹੜਾ? ਪਤਾ? ਪੂਰਾ ਮਹੀਨਾ ਤੁਸੀਂ ਜਦੋਂ ਵੀ ਪ੍ਰਾਰਥਨਾ 'ਚ ਬਹਿਣਾ, ਮੈਂ ਪ੍ਰਾਰਥਨਾ 'ਚ ਬੈਠਾ, ਪ੍ਰਭੂ ਨੇ ਮੈਨੂੰ ਇਹੀ ਸ਼ਬਦ ਦਿੱਤਾ ਵਾ, ਕਹਿੰਦਾ ਜਦੋਂ ਵੀ ਤੁਸੀਂ ਪ੍ਰਾਰਥਨਾ 'ਚ ਬਹਿਣਾ, ਕੁਛ ਨਾ ਮੰਗਿਓ, ਆਪਣੇ ਯਿਸੂ ਨੂੰ ਆਪਣੇ ਜੀਵਨ ਵਿੱਚ ਮੰਗਣਾ ਸ਼ੁਰੂ ਕਰ ਦਿਓ। ਇਹ ਪੂਰਾ ਮਹੀਨਾ ਤੁਹਾਡੇ ਛੁਟਕਾਰੇ ਦਾ ਮਹੀਨਾ। ਜਿੱਥੇ ਜਿੱਥੇ ਤੁਸੀਂ ਰੋਜ਼ ਪ੍ਰਾਰਥਨਾ ਕਰਕੇ ਪ੍ਰਭੂ ਯਿਸੂ ਨੂੰ ਮੰਗਦੇ ਜਾਓਗੇ ਨਾ, ਉੱਥੇ ਉੱਥੇ ਪ੍ਰਭੂ ਯਿਸੂ ਮਸੀਹ ਨੇ ਆਉਣਾ। ਤੇ ਜਿੱਥੇ ਪ੍ਰਭੂ ਯਿਸੂ ਮਸੀਹ ਆਉਣਗੇ, ਉੱਥੇ ਕੀ ਹੋਊਗਾ ਫਿਰ? ਉਹ ਭਾਈ, ਉੱਥੇ ਕੋਈ ਘਾਟ ਰਹੂਗੀ? ਕੋਈ ਕਮੀ ਰਹੂਗੀ? ਕੋਈ ਬਿਮਾਰੀ ਰਹੂਗੀ? ਕੋਈ ਜਾਦੂ ਟੂਣਾ ਰਹੂਗਾ? ਕੋਈ ਦੁੱਖ ਕਲੇਸ਼ ਰਹੂਗਾ? ਕੋਈ ਨਸ਼ਾ ਰਹੂਗਾ? ਪ੍ਰਭੂ ਦੇ ਵਚਨ 'ਚ ਇੱਕ ਜਗ੍ਹਾ ਲਿਖਿਆ ਆ, ਕਹਿੰਦਾ ਤੇਰੇ ਸ਼ਬਦ ਘੱਟ ਹੋਣ, ਮੰਗਣ ਵੇਲੇ ਤੇਰੇ ਸ਼ਬਦ ਘੱਟ ਸ਼ਬਦਾਂ ਨਾਲ ਕਿਵੇਂ ਪ੍ਰਭੂ ਨੂੰ ਮੰਗਣਾ। ਇੱਕ ਛੋਟੀ ਜਿਹੀ ਚੀਜ਼ ਆ ਜਿਹਦੇ ਵਿੱਚ ਅਸੀਂ ਸਾਰਾ ਕੁਝ ਹੀ ਮੰਗ ਲੈਂਦੇ ਆ। ਉਹ ਕੀ ਆ? ਪ੍ਰਭੂ ਯਿਸੂ, ਮੈਨੂੰ ਕੀ ਦੇ? ਸ਼ਾਂਤੀ। ਕੀ ਦੇ? ਸ਼ਾਂਤੀ। ਦੇਖੋ, ਅਗਰ ਤੁਹਾਡੇ ਉੱਤੇ ਕਰਜ਼ਾ, ਤੁਹਾਡੇ ਮਨ ਨੂੰ ਸ਼ਾਂਤੀ ਹੋਊਗੀ? ਤੁਹਾਡੇ ਬੱਚਿਆਂ ਦੀ ਫੀਸ ਭਰਨ ਵਾਲੀ ਹੈ, ਤੁਹਾਨੂੰ ਸ਼ਾਂਤੀ ਹੋਊਗੀ? ਤੁਹਾਡੇ ਘਰ 'ਚ ਆਟਾ ਹੈ ਨਹੀਂ, ਤੁਹਾਨੂੰ ਸ਼ਾਂਤੀ ਹੋਊਗੀ? ਤੁਹਾਡੇ ਕੋਲ ਨੌਕਰੀ ਹੈ ਨਹੀਂ, ਤੁਹਾਨੂੰ ਸ਼ਾਂਤੀ ਹੋਊਗੀ? ਤੁਹਾਡਾ ਕਾਰੋਬਾਰ ਰੁਕਿਆ, ਤੁਹਾਨੂੰ ਸ਼ਾਂਤੀ ਹੋਊਗੀ? ਫਿਰ ਕੀ ਮੰਗਿਆ ਸੀ ਪਰਮੇਸ਼ਵਰ ਤੋਂ? ਤੇ ਫਿਰ ਉਹ ਸਾਰੀਆਂ ਚੀਜ਼ਾਂ ਦਾ ਹੱਲ ਕਰਨਗੇ ਜਾਂ ਨਹੀਂ? ਕਰਨਗੇ ਜਾਂ ਨਹੀਂ? ਉਹਨੇ ਤੁਹਾਡਾ ਮਨ ਨੂੰ ਸ਼ਾਂਤ ਰੱਖਣਾ। ਬਹੁਤ ਸੀਕਰਟ ਨੇ ਪ੍ਰਭੂ ਤੋਂ ਚੀਜ਼ਾਂ ਮੰਗਣ ਦੇ, ਅਸੀਂ ਸਿੱਧਾ ਹੀ ਚੱਕ ਦਿੰਦੇ ਆ। ਠੀਕ ਹੈ, ਘੱਟ ਸ਼ਬਦਾਂ ਵਿੱਚ ਜ਼ਿਆਦਾ ਮਹਿਮਾ, ਘੱਟ ਸ਼ਬਦਾਂ ਵਿੱਚ ਮੰਗਣਾ। ਉਹਦਾ ਵਚਨ ਤਾਂ ਇਹੀ ਦੱਸਦਾ, ਕਹਿੰਦਾ ਮੈਂ ਤਾਂ ਤੁਹਾਡੇ ਮਨਾਂ ਦੀ ਜਾਣਦਾ, ਮੈਂ ਤੁਹਾਡੇ ਮੰਗਣ ਤੋਂ ਕਦੋਂ ਜਾਣਦਾ? ਕਦੋਂ ਜਾਣਦਾ ਕਿ ਤੁਹਾਨੂੰ ਕਿੰਨਾਂ ਚੀਜ਼ਾਂ ਦੀ। ਫਿਰ ਮੰਗੋ, ਕੀ ਕਿਹਾ ਉਹਨੇ? ਮੰਗੋ ਤੁਹਾਨੂੰ, ਖਟਖਟਾਓ ਤੁਹਾਡੇ ਲਈ, ਲੱਭੋ ਤੁਹਾਡੇ ਲਈ। ਅੱਜ ਮੰਗਣਾ ਕੀ? ਪ੍ਰਭੂ ਯਿਸੂ, ਮੈਂ ਤੁਹਾਨੂੰ ਮੰਗਦਾ। ਕਿੱਥੇ ਕਿੱਥੇ? ਆਪਣੇ ਘਰ 'ਚ, ਬੱਚਿਆਂ 'ਚ, ਕਾਰੋਬਾਰ 'ਚ, ਬਿਜ਼ਨਸ 'ਚ, ਨੌਕਰੀ 'ਚ, ਖਾਸ ਕਰਕੇ ਸਰੀਰ 'ਚ। ਇਹ ਸਰੀਰ ਕੀ ਆ ਉਹਦਾ? ਇਹ ਸ਼ਬਦ ਸਾਰਿਆਂ ਨੂੰ ਯਾਦ ਆ ਨਾ ਵੀ ਮੰਗੋ ਤੁਹਾਨੂੰ, ਖਟਖਟਾਓ ਤੁਹਾਡੇ ਲਈ। ਤੇ ਕਿਹਦਾ ਬੂਹਾ ਖਟਖਟਾਉਣਾ? ਕਿਹਦਾ? ਬਿਨਾਂ ਪ੍ਰਾਰਥਨਾ ਦੇ ਖਟਖਟਾ ਸਕਦੇ ਹੋ? ਕਹਿੰਦਾ ਲੱਭੋ ਤੁਹਾਨੂੰ, ਲੱਭੋ ਤੁਹਾਨੂੰ। ਅਸੀਂ ਲੱਭ ਕੀ ਰਹੇ ਹਾਂ? ਉਹ ਭਾਈ, ਮੈਂ ਵੀ ਵਿੱਚ ਹੀ ਹਾਂ ਤੁਹਾਡੇ। ਲੱਭ ਕੀ ਰਹੇ ਹਾਂ? ਬੋਲੋ। ਅੱਜ ਅਸੀਂ ਕਹਿਣਾ ਪ੍ਰਭੂ ਨੂੰ, ਅੱਜ ਤੋਂ ਪੂਰੇ ਹਫ਼ਤਾ ਭਰ ਚਾਹੇ ਇਹੀ ਵਚਨ ਫੜ ਲਿਓ, ਮੱਤੀ 7 ਦੀ 7 ਵਿੱਚ, ਮੰਗੋ ਤੁਹਾਨੂੰ ਦਿੱਤਾ ਜਾਵੇਗਾ, ਖਟਖਟਾਓ ਤੁਹਾਡੇ ਲਈ ਖੋਲ੍ਹਿਆ ਜਾਵੇਗਾ, ਲੱਭੋ ਤੁਹਾਨੂੰ ਲੱਭੇਗਾ। ਪ੍ਰਭੂ ਯਿਸੂ, ਅਸੀਂ ਤੁਹਾਨੂੰ ਮੰਗਦੇ ਹਾਂ ਆਪਣੇ ਜੀਵਨ 'ਚ। ਪ੍ਰਭੂ ਯਿਸੂ, ਅਸੀਂ ਤੁਹਾਡਾ ਬੂਹਾ ਖਟਖਟਾ ਰਹੇ ਹਾਂ, ਸਾਡੇ ਲਈ ਖੋਲ ਦਿਓ ਸਵਰਗ ਦੇ ਰਾਹ। ਉਹਨੇ ਵਚਨ 'ਚ ਕਿਹਾ, ਕਹਿੰਦਾ ਚੱਖੋ ਵੇਖੋ ਯਹੋਵਾ, ਕਹਿੰਦਾ ਸ਼ੇਰ ਦੇ ਬੱਚਿਆਂ ਨੂੰ ਘਾਟਾ ਪਏ, ਮੇਰੇ ਤਾਲਿਬਾਂ ਨੂੰ ਕਿਸੇ ਚੰਗੀ ਵਸਤੂ ਦੀ ਕੋਈ ਘਾਟ ਹੈ। ਪਰਮੇਸ਼ਵਰ ਸਾਡਾ ਚਰਵਾਹਾ, ਉਹ ਸਾਨੂੰ ਹਰੇ ਹਰੇ ਘਾਹ ਦੀਆਂ ਜੂਹਾਂ 'ਚ ਲੈ ਕੇ ਜਾਂਦਾ, ਉਹੀ ਸੁੱਖਦਾਇਕ ਪਾਣੀਆਂ ਕੋਲ ਲੈ ਕੇ ਜਾਂਦਾ, ਉਹੀ ਸਾਡੀ ਜਾਨ ਵਿੱਚ ਜਾਨ ਪਾਉਂਦਾ। ਤੇ ਫਿਰ ਅਸੀਂ ਕਿਹਨੂੰ ਮੰਗਣਾ? ਪ੍ਰਕਾਸ਼ ਦੀ ਪੋਥੀ ਵਿੱਚ ਲਿਖਿਆ, ਕਹਿੰਦਾ ਮੈਂ ਤੁਹਾਡੇ ਕਿੱਥੇ ਖੜਾ? ਕਿੱਥੇ ਖੜਾ? ਬੂਹੇ, ਬੂਹੇ ਦੇ। ਮੈਂ ਤੁਹਾਡੇ ਬੂਹੇ ਨੂੰ ਕੀ ਕਰ ਰਿਹਾ? ਜਿਹੜਾ ਕੋਈ ਮੇਰੇ ਲਈ ਖੋਲੇਗਾ, ਮੈਂ ਉਹਦੇ ਕਿੱਥੇ ਜਾਊਂਗਾ? ਕਿੱਥੇ ਜਾਊਂਗਾ? ਘਰ ਵਿੱਚ ਜਾਊਂਗਾ। ਤੇ ਆਪਣੇ ਦਿਲ ਦਾ ਬੂਹਾ ਤੇ ਆਪਣੇ ਘਰਾਂ ਦਾ ਬੂਹਾ ਯਿਸੂ ਮਸੀਹ ਲਈ ਅੱਜ ਤੋਂ ਖੋਲ ਦੋ। ਫਿਰ ਉਹ ਕਹਿੰਦਾ ਮੈਂ ਤੁਹਾਡੇ ਘਰ ਵਿੱਚ ਜਾਊਂਗਾ। ਫਿਰ ਪ੍ਰਭੂ ਕੀ ਕਹਿ ਰਿਹਾ? ਕਹਿੰਦਾ ਮੈਂ ਤੁਹਾਡੇ ਕਿੱਥੇ ਬੈਠੂੰਗਾ? ਨਾਲ। ਫਿਰ ਮੈਂ ਤੁਹਾਡੇ ਨਾਲ ਕੀ ਕਰੂੰਗਾ? ਕੀ ਕਰੂੰਗਾ? ਕੀ ਕਰੂੰਗਾ? ਤੇ ਜਿੱਥੇ ਯਿਸੂ ਮਸੀਹ ਤੁਹਾਡੇ ਨਾਲ ਬੈਠ ਕੇ ਭੋਜਨ ਕਰਨਗੇ, ਤੁਹਾਡੇ ਭੋਜਨਾਂ 'ਚ ਕਦੇ ਕੋਈ ਕਮੀ ਹੋਊਗੀ? ਤੁਹਾਡੇ ਅੰਨ ਜਲ 'ਚ ਕੋਈ ਕਮੀ ਹੋਊਗੀ? ਉਹ ਬੋਲੋ। ਮੈਂ ਐਵੇਂ ਜਿਵੇਂ ਇਹਦਾ, ਮੈਂ ਤਾਂ ਸਿੱਧੀਆਂ ਗੱਲਾਂ ਮਾਰਦਾ ਹੁੰਦਾ, ਠੀਕ ਆ? ਪਰ ਕੋਈ ਕੋਈ ਜਿਹੜਾ ਸੀਰੀਅਸ ਲੈ ਜਾਂਦਾ, ਉਹ ਸਮਝ ਜਾਂਦਾ ਵੀ ਕੀ ਆ ਇਹ, ਠੀਕ ਆ? ਕੀ ਵਚਨ ਆ? ਮੱਤੀ 7 ਦੀ 7 ਵਿੱਚ, ਮੰਗੋ ਤੁਹਾਨੂੰ। ਪੂਰਾ ਮਹੀਨਾ ਕਿਹਨੂੰ ਮੰਗਣਾ? ਕਿਹਨੂੰ ਮੰਗਣਾ? ਖਟਖਟਾਓ ਤੁਹਾਡੇ ਲਈ। ਪ੍ਰਭੂ ਨੂੰ ਕੀ ਕਹਿਣਾ? ਮੇਰੇ ਲਈ ਖੋਲ ਦੋ ਦਰਵਾਜ਼ੇ, ਠੀਕ ਆ? ਲੱਭੋ ਤੁਹਾਨੂੰ।
ਉਹਦਾ ਵਚਨ ਤਾਂ ਇਹ ਵੀ ਦੱਸਦਾ, ਕਹਿੰਦਾ ਹਰੇਕ ਜਿਹੜਾ ਮੈਨੂੰ ਕੀ ਕਹਿੰਦਾ, ਕੀ ਕਹਿੰਦਾ, ਉਹ ਸਵਰਗ ਦੇ ਰਾਜ ਵਿੱਚ। ਪਾਈ ਜਾਏ ਰੌਲਾ ਜਿੰਨਾ ਮਰਜੀ, ਉਹ ਯਸ਼ੂ ਤੂੰ ਮਹਾਨ, ਯਸ਼ੂ ਤੂੰ ਸਰਵ ਸ਼ਕਤੀਮਾਨ, ਉਹ ਕਹਿੰਦਾ ਉਹ ਸਵਰਗ ਦੇ ਰਾਜ ਵਿੱਚ, ਔਰ ਪਰਮੇਸ਼ਵਰ ਉਹਨੂੰ ਮਿਲਣਾ ਵੀ ਨਹੀਂਗਾ। ਫਿਰ ਕਿੱਦਾਂ ਮਿਲੂਗਾ? ਉਹ ਬੋਲੋ, ਉਹ ਭਾਈ ਸਿਆਣੇ ਹੋ ਤੁਸੀਂ, ਕਿੱਦਾਂ ਮਿਲੂਗਾ?
ਪ੍ਰਭੂ ਤੋਂ ਕਰਾਂਗੇ ਵੜ ਜਾਂਦਾ।
ਉਹ ਤਾਂ ਕਹਿਤਾ ਉਹਨੇ, ਕਹਿੰਦਾ ਜਿਹੜਾ ਮੈਨੂੰ ਪ੍ਰਭੂ ਪ੍ਰਭੂ ਕਹਿੰਦਾ ਉਹ ਸਵਰਗ ਦੇ ਰਾਜ ਵਿੱਚ ਵੀ ਨਹੀਂ ਜਾਣਾ ਉਹਨੇ।
ਜੇ ਖਿਲਾਰਾਂਗੇ ਅੱਗੇ ਕਰਾਂਗੇ, ਘੁੱਟਣੇ ਝੁਕਾਵਾਂਗੇ ਪ੍ਰਭੂ ਕਹਾਂਗੇ ਤਾਂ।
ਪਰਮੇਸ਼ਵਰ ਨੂੰ ਤੁਸੀਂ ਆਪਣੇ ਘਰਾਂ 'ਚ ਦੇਖਣਾ ਚਾਹੁੰਦੇ ਹੋ ਨਾ, ਜਿਹੜਾ ਤੁਸੀਂ ਅੱਜ ਖਾਸ ਕਰਕੇ ਪਾਪ ਦਾ ਬੋਝ ਲੈ ਕੇ ਆਏ ਹੋ, ਬਿਮਾਰੀ ਦੁੱਖਾਂ ਦਾ ਅੱਖਾਂ ਦਾ ਛੱਡ ਦਿਓ, ਜਿਹੜਾ ਇੱਥੇ ਪਾਪ ਵਸਾ ਕੇ ਲੈ ਕੇ ਆਏ ਨਾ, ਅੱਜ ਉਹਨੂੰ ਕੱਢ ਕੇ ਜਾਇਓ। ਮੈਂ ਇੱਕ ਸੀਕਰਟ ਦੇਖਿਆ ਹੁਣ ਤੱਕ ਦਾ ਜੀਵਨ ਦੇ ਵਿੱਚ, ਅਗਰ ਪਰਮੇਸ਼ਵਰ ਤੋਂ ਤੁਸੀਂ ਵਰਦਾਨ ਲੈਣੇ ਨੇ, ਤੁਸੀਂ ਚਾਹੁੰਦੇ ਹੋ ਕਿ ਤੁਸੀਂ ਦੀਦੀ ਵਾਂਗੂ ਪ੍ਰਾਰਥਨਾ ਕਰੋ ਤੇ ਲੋਕ ਚੰਗੇ ਹੋ ਜਾਣ, ਅਗਰ ਪਰਮੇਸ਼ਵਰ ਤੋਂ ਤੁਸੀਂ ਕੁਝ ਲੈਣਾ ਤੇ ਇਹਨੂੰ ਸ਼ੁੱਧ ਕਰਨਾ ਸ਼ੁਰੂ ਕਰ ਦਿਓ। ਔਖਾ ਬਹੁਤ ਆ, ਕਿਉਂਕਿ ਵਚਨ ਦੱਸਦਾ, ਕਹਿੰਦਾ ਵੈਰੀਆਂ ਲਈ ਵੀ ਪ੍ਰਾਰਥਨਾ ਕਰ। ਔਖਾ ਬਹੁਤ ਆ, ਕਹਿੰਦਾ ਜੇ ਇੱਕ ਗੱਲ੍ਹ ਤੇ ਚਪੇੜ ਮਾਰੇ ਦੂਜੀ ਵੀ ਅੱਗੇ ਕਰ ਲਾ। ਔਖਾ ਬਹੁਤ ਆ, ਫੋਨ ਦੇ ਉੱਤੇ ਸਹੀ ਚੀਜ਼ਾਂ ਦੇਖਦੇ ਦੇਖਦੇ ਕੁਛ ਇਹੋ ਜਿਹਾ ਚੱਲ ਪਿਆ ਤੇ ਨਜ਼ਾਰੇ ਨਾਲ ਦੇਖਣ ਲੱਗ ਗਏ। ਔਖਾ ਬਹੁਤ ਆ ਇਹਨੂੰ ਸ਼ੁੱਧ ਕਰਨਾ। ਕੀ ਕਹਿੰਦਾ ਪ੍ਰਭੂ? ਜੇ ਤੁਸੀਂ ਜੀਵਨ ਦੇ ਵਿੱਚ ਆਪਣੇ ਘਰ ਦੇ ਵਿੱਚ ਯਿਸੂ ਮਸੀਹ ਨੂੰ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਅੰਦਰੋਂ ਇਹਨਾਂ ਚੀਜ਼ਾਂ ਨੂੰ ਕੀ ਕਰੋ? ਜੇ ਇਹ ਚੀਜ਼ਾਂ ਬਾਹਰ ਨਿਕਲਣਗੀਆਂ ਤਾਂ ਪ੍ਰਭੂ ਯਿਸੂ ਮਸੀਹ ਭਰਿਆ ਅਸੀਂ ਹੋਰ ਕੁਛ ਹੋਇਆ। ਮੈਂ ਦੇਖਿਆ ਆਪਣੇ ਜੀਵਨ ਦਾ ਤਜਰਬਾ ਕਰਕੇ, ਇਹ ਜਦੋਂ ਨਵੇਂ ਨਵੇਂ ਪ੍ਰਭੂ ਚ ਆਏ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਉਦੋਂ ਪਰਮੇਸ਼ਵਰ ਨੇ ਮੈਨੂੰ, ਮੈਂ ਵੈਸੇ ਤਾਂ ਦੱਸੀ ਦੀਆਂ ਨਹੀਂ ਇਦਾਂ ਦੀਆਂ ਗੱਲਾਂ, ਪਰ ਫਿਰ ਵੀ ਅੱਜ ਮੈਂ ਦੱਸ ਰਿਹਾ। ਮੈਂ ਪਤਾ ਨਹੀਂ 2 ਮਹੀਨੇ ਲਗਾਤਾਰ ਇਦਾਂ ਦੀ ਪ੍ਰਾਰਥਨਾ ਕੀਤੀ ਸੀ, ਨਾ ਮੈਨੂੰ ਦਿਨ ਦਾ ਪਤਾ ਹੁੰਦਾ, ਮੈਨੂੰ ਫੋਨ ਤੇ ਕੋਈ ਹੈਲੋ ਕਹਿੰਦੇ ਮੈਂ ਹਾਲੇਲੂਇਆ ਹੀ ਬੋਲਦਾ ਸੀ ਉਹਨੂੰ। ਇਹ ਸੱਚ ਆ। ਤੇ ਵੱਧ ਮੈਂ ਕੋਸ਼ਿਸ਼ ਕੀਤੀ ਕਿ ਮੈਂ ਇਹਨਾਂ ਅੱਖਾਂ ਤੇ ਕੰਟਰੋਲ ਕਰਾਂ, ਇਹਨਾਂ ਕੰਨਾਂ ਤੇ ਕੰਟਰੋਲ ਕਰਾਂ, ਇਹਨਾਂ ਸ਼ਬਦਾਂ ਤੇ ਕੰਟਰੋਲ ਕਰਾਂ। ਜਿਵੇਂ ਜਿਵੇਂ ਸਾਡੀਆਂ ਅੱਖਾਂ ਤੇ ਕੰਟਰੋਲ ਹੁੰਦਾ, ਕੰਨਾਂ ਤੇ, ਸਾਡੇ ਸ਼ਬਦਾਂ ਤੇ, ਤੇ ਸਭ ਤੋਂ ਖਤਰਨਾਕ ਚੀਜ਼ ਆ ਸਾਡਾ ਮਨ, ਜਿਹੜਾ ਬਿਨਾਂ ਲਗਾਮ ਦਾ ਕੀ ਆ, ਕੀ ਆ ਸਾਡੇ ਅੰਦਰ ਹੀ ਆ। ਪ੍ਰਭੂ ਯਿਸੂ ਮਸੀਹ ਨੂੰ ਕਿੱਦਾਂ ਲੈ ਕੇ ਆਉਣਾ?
ਇਹਨਾਂ ਤੇ ਕੰਟਰੋਲ। ਜਦੋਂ ਜਿੱਥੇ ਦੋ ਜਾਣੇ ਚੁਗਲੀਆਂ ਕਰ ਰਹੇ ਨੇ, ਉੱਥੇ ਕੀ ਹੋ ਜਾਣਾ? ਸਾਈਡ ਤੇ ਹੋ ਕੇ, ਪ੍ਰਭੂ ਯਿਸੂ, ਇਹਨਾਂ ਨੂੰ ਸਮਝ ਦੇ। ਇਹ ਨਹੀਂ ਕਹਿਣਾ, ਉਹ ਮੈਨੂੰ ਵੀ ਦੱਸੀ, ਅੱਛਾ ਫੇਰ ਉਹ ਕਿੱਦਾਂ ਹੋਇਆ, ਕਿੱਦਾਂ ਹੋਇਆ, ਹਾਏ ਹਾਏ, ਉਹ ਤਾਂ ਭੈਣ ਬੜੀ ਸਿਆਣੀ ਸੀ, ਦੱਸ ਏਦਾਂ ਕਿੱਦਾਂ ਹੋ ਗਿਆ, ਹਨਾ? ਇਦਾਂ ਹੀ ਹੈ ਨਾ, ਭਰਾ ਵੀ ਇਦਾਂ ਹੀ ਨੇ, ਉਹ ਸਾਊ ਨਹੀਂ ਹੈਗੇ। ਅੱਖਾਂ, ਫੋਨ ਤੇ ਚੱਲ ਰਿਹਾ, ਗਲਤ ਦੇਖਣਾ ਕੀ ਕਰਤਾ? ਪਾਪ ਕਿੱਥੋਂ ਸ਼ੁਰੂ ਹੋਇਆ? ਪਤਰਸ ਦੀ ਪੁਸਤਕ 'ਚ ਲਿਖਿਆ, ਪੁਸਤਕ ਦੇ ਵਿੱਚ, ਅਭਿਲਾਸ਼ਾ ਅੱਖਾਂ ਪੈਦਾ ਕਰਦੀਆਂ ਨੇ। ਜਦੋਂ ਅਭਿਲਾਸ਼ਾ ਪੈਦਾ ਹੁੰਦੀ ਆ, ਅਭਿਲਾਸ਼ਾ ਪਾਪ ਨੂੰ ਜਨਮ ਦਿੰਦੀ ਆ। ਇਹ ਅੱਖਾਂ ਪਾਪ ਨੂੰ ਜਨਮ ਦਿੰਦੀਆਂ ਨੇ। ਭਰਾ ਭੈਣਾਂ ਵੱਲ ਗਲਤ ਨਿਗਾਹ ਨਾਲ ਦੇਖਦੇ ਨੇ, ਕਈਆਂ ਨੇ ਇਹੋ ਜਿਹੇ ਕੱਪੜੇ ਪਾਏ ਹੁੰਦੇ ਨੇ, ਕੁਝ ਵੀ ਲਾ ਲਓ, ਬਹੁਤ ਚੀਜ਼ਾਂ ਉਹ ਹੁੰਦੀਆਂ ਨੇ। ਉੱਥੇ ਕੀ ਕਹਿਣਾ? ਜਿੱਥੇ ਸਭ ਤੋਂ ਮੰਨ ਲਓ ਕੋਈ ਭੈਣ ਕਿਸੇ ਨੂੰ ਉਦਾਂ ਸੋਹਣੀ ਲੱਗਣ ਲੱਗ ਗਈ, ਕੀ ਕਹੋਗੇ ਉੱਥੇ? ਮੈਂ ਆਪਣੇ ਤੇ ਲੈ ਕੇ ਜਾ ਰਿਹਾ, ਕਿੱਦਾਂ ਕੰਟਰੋਲ ਕਰਨਾ? ਉੱਥੇ ਪ੍ਰਾਰਥਨਾ ਸ਼ੁਰੂ ਕਰ ਦਿਓ, ਪ੍ਰਭੂ, ਜਿੱਦਾਂ ਇਹਨੂੰ ਤੁਸੀਂ ਸਰੀਰ ਤੋਂ ਸੋਹਣਾ ਬਣਾਇਆ, ਉਦਾਂ ਹੀ ਇਹਨੂੰ ਤਨ ਮਨ ਤੋਂ ਵੀ ਸੋਹਣਾ ਬਣਾ ਦਿਓ, ਉਦਾਂ ਇਹਨੂੰ ਕੰਨਾਂ ਤੋਂ ਵੀ ਸੋਹਣਾ ਬਣਾ ਦਿਓ, ਇਹ ਤੁਹਾਡੀ ਆਵਾਜ਼ ਨੂੰ ਸੁਣੇ, ਤੁਹਾਡੀ ਪੁਕਾਰ ਨੂੰ ਸੁਣੇ। ਹਾਲੇਲੂਇਆ, ਹਾਲੇਲੂਇਆ। ਕੀ ਮੰਗਣਾ? ਪੂਰਾ ਹਫਤਾ ਮਹੀਨਾ ਪ੍ਰਭੂ ਯਿਸੂ ਨੂੰ ਆਪਣੇ ਜੀਵਨ ਦੇ ਵਿੱਚ।